ਕਿ ਪ੍ਰਾਹ ਹੋ ਗਈ ਜੀ ਅੱਜ ਆ ਜੀ ਅੱਜ ਅੱਜ ਦਾ ਜਿਹੜਾ ਇੱਥੇ ਮੀਟਿੰਗ ਦਾ ਅ ਚੁੱਪ ਕਰੋ ਯਾਰ ਸਾਰੇ ਬੰਦੇ 5 ਮਿੰਟ ਜੀ ਸਾਰੇ ਬੰਦੇ ਚੁੱਪ ਕਰਾ ਦਿਓ ਐਕਚੁਅਲੀ ਗੱਲ ਕਰ ਰਹੇ ਮਾਈਕ অবজারভার ਸਾਹਿਬ पठानकोट ਵਾਲੇ ਅਧਿਕਾਰੀਆਂ ਤੋਂ ਮੈਂ ਕਿਹਾ ਸਰ ਨੂੰ ਚੁੱਕਾ ਦਿਓ ਹਾਂਜੀ ਸਰ ਅੱਜ ਦੀ ਜਿਹੜੀ ਇਹ ਮੀਟਿੰਗ ਅਸੀਂ ਕੀਤੀ ਹੈ ਕੌਂਸਲਰ ਸਹਿਬਾਨ ਤੇ ਸਾਡੇ ਜਿਹੜੇ ਕਾਂਗਰਸ ਦੇ ਮੋਦੀ ਆਗੂ ਸਹਿਬਾਨ ਨੇ ਸਾਰੇ ਸੀਨੀਅਰ ਲੀਡਰ ਸਹਿਬਾਨ ਦੇ ਨਾਲ ਅੱਜ ਇਹ ਸਾਡੀ ਮੀਟਿੰਗ ਹੋਈ ਇਹ ਹੜ੍ਹਾਂ ਦੇ ਮੁਤਲਕ ਜੋ ਹਾਲਾਤ ਪੰਜਾਬ ਦੇ ਵਿੱਚ ਪੈਦਾ ਹੋ ਗਏ ਆ ਉਹਨਾਂ ਦੇ ਮੁਤਲਕ ਅੱਜ ਦੀ ਇਹ ਮੀਟਿੰਗ ਹੋਈ ਕੋਈ ਤੁਹਾਨੂੰ ਪਤਾ ਹੈ ਕਿ ਪੂਰਾ ਪੰਜਾਬ ਦੇ ਜੋ ਹਾਲਾਤ ਹਨ ਉਹ ਰੋਜ਼ਾਨਾ ਤੁਸੀਂ ਦੇਖਦੇ ਹੋ ਨੇ ਕਿਸ ਪ੍ਰਕਾਰ ਦੇ ਹਾਲਾਤ ਅੱਜ ਪੰਜਾਬ ਦੇ ਹੋ ਗਏ ਹੈ 1988 ਤੋਂ ਬਾਅਦ ਕਹਿੰਦੇ ਹੈ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਜਿਹੜਾ ਪਾਣੀ ਆਇਆ ਹੈ ਮੈਂ ਆਜੂਰੇ ਤੇ ਗੱਲ ਨਹੀਂ ਕਰਾਂਗਾ ਕਿ ਇਹ ਦੇ ਵਿੱਚ ਸਰਕਾਰ ਦਾ ਕੀ ਇਹ ਮੈਨ-ਮੇਡ ਕੀ ਕਾਰਨ ਰਹਾ ਕਿ ਇੰਨੀ ਤਬਾਹੀ ਹੋਈ ਸ਼ਾਇਦ ਜੇ ਉਹ ਕਾਰਨ ਨਾ ਹੁੰਦੇ ਤਾਂ ਇੰਨੀ ਤਬਾਹੀ ਨਾ ਹੁੰਦੀ ਇਹਦੂ ਚੌਥੇ ਹਿੱਸੇ ਦਾ ਨੁਕਸਾਨ ਹੁੰਦਾ ਮੈਂ ਤਾਂ ਨਹੀਂ ਕਵਾਂਗਾ ਕਿ ਇਹ ਜਾਣ ਬੁੱਝ ਕੇ ਕਿਸੇ ਨੇ ਕਰਵਾਇਆ ਹੈ ਲੇਕਿਨ ਹਾਂ ਅਸੀਂ ਕਸੂਰਵਾਰ ਜ਼ਰੂਰ ਆਂ ਪਰ ਇਹਦੇ ਬਾਰੇ ਜਿਹੜੀ ਚਰਚਾ ਹੈ ਉਹ ਖੜਾ ਤੋਂ ਬਾਅਦ ਗੱਲ ਕਰਾਂ ਕਿਉਂਕਿ ਅੱਜ ਪੰਜਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਆ ਚਾਹੇ ਉਹ ਕਿਸੇ ਪਾਰਟੀ ਦਾ ਵਸਿੰਦਾ ਹੈ ਚਾਹੇ ਉਹ ਕਿਸੇ ਧਰਮ ਨਾਲ ਸੰਬੰਧਤ ਹੈ ਅੱਜ ਨੁਕਤਾ ਚੀਨੀ ਦਾ ਸਮਾਂ ਨਹੀਂ ਸਮਾਂ ਉਹਨਾਂ ਤੇ ਉਹ ਕਰਾਂਗੇ ਜ਼ਰੂਰ ਕਰਾਂਗੇ ਨਲੈਕੀਆਂ ਦੱਸਾਂਗੇ ਲੇਕਿਨ ਅੱਜ ਸਾਡਾ ਸਾਰਿਆਂ ਦਾ ਫਰਜ਼ ਮੰਨਦਾ ਕਿ ਅਸੀਂ ਤਖਣੇ ਹੋ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ ਜੋ ਨੁਕਸਾਨ ਹੋਇਆ ਉਰੀ ਪਰਮਾਈ ਦੇ ਆਸੇ ਤਿਲ ਫੁੱਲ ਪੇਟਾ ਸੇਵਾ ਕਰ ਇਹਨਾਂ ਯੋਗਦਾਨ ਅੱਜ ਮੈਨੂੰ ਗੱਲ ਕਰ ਲੈਣ ਦੇ ਯਾਰ ਅਬਰੀਦ ਕਰ ਲਾਂ ਸੋ ਇਸ ਤਰ੍ਹਾਂ ਅੱਜ ਅਸੀਂ ਮੀਟਿੰਗ ਕੀਤੀ ਗਈ ਇਸੇ ਤਰ੍ਹਾਂ ਅਸੀਂ ਪਹਿਲਾਂ ਲੋਕ ਸਭਾ ਫਿਰੋਜ਼ਪੁਰ ਦੀ ਕੀਤੀ ਜਿੱਥੇ ਕਾਫੀ ਵੱਡਾ ਯੋਗਦਾਨ ਪਾਇਆ ਲੋਕਾਂ ਨੇ ਔਰ ਉਹਨਾਂ ਨੇ ਕਿਹਾ ਕੀ ਅਸੀਂ ਇੰਨੇ ਸਮਾਨ ਦੇ ਨਾਲ ਅਸੀਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾ ਕੇ ਦੇਵਾਂਗੇ ਸੋ ਇਹ ਵੀ ਕੱਲ ਲੁਧਿਆਣੇ ਕੀਤੀ ਔਰ ਅੱਜ ਇੱਥੇ ਕਾਫੀ ਵੱਡਾ ਸੰਯੋਗ ਸਾਨੂੰ ਮਿਲਿਆ ਹੈ ਤਕਰੀਬਨ ਤਕਰੀਬਨ ਲੋਕਾਂ ਨੇ ਕਿਹਾ ਕਿ ਅਸੀਂ 70 ਤੋਂ 80 ਲੱਖ ਰੁਪਏ ਦਾ ਜਿਹੜਾ ਸਮਾਨ ਹੈ ਸਮਾਨ ਹੈ ਉਹ ਅਸੀਂ ਇਹਨਾਂ ਹਲਕਿਆਂ ਨੂੰ ਜਾਂ ਹੜਪੀੜਤ ਜਗਾਵਾ ਤੇ ਪਹੁੰਚਾਉਣ ਦਾ ਜ ਵਾਅਦਾ ਤੇ ਪਰਨ ਕਰਦੇ ਸੋ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਟੈਲਫੋਨ ਪੇਟਾ ਆਵੀਆਂ ਜੇਬਾਂ ਦੀਆਂ ਤਨਖਾਹਾਂ ਆਪਦੀਆਂ ਨਿੱਜੀ ਕਮਾਈ ਤੋਂ ਜੋ راہુલ ਗਾਂਧੀ ਦੇ ਆਦੇਸ਼ ਹੈ ਕਿ ਤੁਸੀਂ ਬਾਹਰ ਨਿਕਲ ਕੇ ਇਹ ਕੰਮ ਕਰਨਾ ਤੇ ਉਹ ਅੱਜ ਸਾਨੂੰ ਇੱਥੇ ਸਾਡੀ ਲੀਡਰਸ਼ਿਪ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਅਸੀਂ ਇਹ ਕਰਾਂਗੇ এর ਨਾਲ ਨਾਲ ਔਜਲਾ ਸਾਹਿਬ ਦਾ ਜਿਹੜਾ ਅਖਤਿਆਰੀ ਫੰਡ ਹੋਏਗਾ ਜਿੱਥੇ ਉਹ ਡਿਜਾਸਟਰ ਦੇ ਅਧੀਨ ਲੱਗ ਸਕਦਾ ਹੈ 50 ਹੋਵੇ 60 ਹੋਵੇ 25 ਹੋਵੇ ਉਹ ਵੀ ਇਹਨਾਂ ਨੇ ਆਲਰੇਡੀ ਕੀਤਾ ਵੀ ਹੈ ਤੇ ਹੋਰ ਵੀ 50 ਲੱਖ ਰੁਪਇਆ ਜਿਹੜਾ ਜਿੰਨਾ ਵੀ ਹੋਏਗਾ ਜਿੰਨਾ ਵੀ ਦੇ ਸਕਦੇ ਹੋਣਗੇ ਜਿੰਨਾਂ ਦੀਆਂ ਲਿਮਿਟਸ ਹੋਣੀਆਂ ਉਹ ਅਸੀਂ ਆਉਣ ਵਾਲੇ ਸਮੇਂ 'ਚ ਦੇਾਂਗੇ ਇਹਦੇ ਮੁਤਲਕ ਅਸੀਂ ਪੰਜ ਛੇ ਬੰਦੇ ਦੀ ਕਮੇਟੀ ਬਣਾਈ ਹੈ ਹੜ੍ਹ ਰਾਹਤ ਕੋਆਰਡੀਨੇਸ਼ਨ ਕਮੇਟੀ ਇਹ ਸਾਰੀਆਂ ਚੀਜ਼ਾਂ ਨੂੰ ਸਮਾਨ ਨੂੰ ਪ੍ਰਕਿਊਰ ਕਰੇਗੀ ਬਾਜ਼ਾਰ ਚੋਂ ਲਏਗੀ ਜਿਹਦੇ ਵਿੱਚ ਅਸ਼ੂਨੀ ਪੱਪੂ ਜੀ ਹੈ ਸੱਚਰ ਜੀ ਹੈ ਸਾਡੇ ਨੱਕੀ ਜੀ ਹੈ ਕਾਉਂਸਲਰ ਵਿਕਾਸ ਸੋਨੀ ਜੀ ਹੈ ਸੁਨੀਲ ਗੱਤੀ ਜੀ ਹੈ ਅਜਨਾਲਾ ਸਾਹਿਬ ਤੇ ਨਾਲ ਹੀ ਜਿਹੜਾ ਥੱਲੇ ਪਹੁੰਚਾਉਣ ਦਾ ਕੰਮ ਉਹਦੇ ਵਿੱਚ ਸਾਡੇ ਐਮਪੀ ਸਾਹਿਬ ਹੈਗੇ ਹੀ ਹੈ ਸਰਕਾਰੀਆ ਸਾਹਿਬ ਹੈ ਅਜਨਾਲਾ ਸਾਹਿਬ ਹੈ ਆਪਦੇ ਆਪ ਦੀ ਜਿੱਥੇ ਹਲਕੇ ਕਿਉਂਕਿ ਅੱਜ ਰਾਜਾ ਸੰਸੀ ਤੇ ਅਜਨਾਲੇ ਦੀ ਅਜੇ ਦਿੱਕਤ ਆਈ ਦੀ ਹੈ ਤੇ ਬਾਕੀ ਸਾਡੇ ਸਾਰੇ ਕੌਂਸਲਰ ਸਰਬਾਨ ਇਹ ਵੀ ਨਾਲ ਜਾ ਕੇ ਲੀਡਰ ਸਰਬਾਨ ਉਹਨਾਂ ਹਲਕਿਆਂ ਦੇ ਵਿੱਚ ਇਹ ਰਾਹਤ ਦਾ ਜਿਹੜਾ ਸਮਾਨ ਹੈ ਲੋਕਾਂ ਦੀ ਮਦਦ ਦਾ ਕੰਮ ਕਰਾ। ਸੋ ਇਸ ਕਰਕੇ ਅੱਜ ਦੀ ਇਹ ਮੀਟਿੰਗ ਸੱਦੀ ਗਈ ਹੈ। ਆਉਣ ਵਾਲੇ ਦਿਨਾਂ ਚ ኦਪਰੇਸ਼ਨਲ ਕਮੇਟੀ ਜਿਹੜੀ ਹੋਊਗੀ ਉਹ ਅਸੀਂ ਸਾਰੇ ਆਪਦੇ ਪੇਜ ਵਗੈਰਾ ਤੇ ਵੀ ਪਾ ਦੇਾਂਗੇ। ਕਿਸੇ ਨੂੰ ਵੀ ਕੋਈ ਦਿੱਕਤ ਹੋਵੇ ਨਾ ਹਲਕਿਆਂ ਦੇ ਵਿੱਚ ਉਹ ਉਹਨਾਂ ਲੋਕਾਂ ਨਾਲ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ ਅੱਜ ਇੱਕ ਖੇਤੀਬਾੜੀ ਮੰਤਰੀ ਹਾਈਵੇ ਨੇ ਸ਼ਿਵਰਾਜ ਚੋਹਾਨ 6 ਮੈਂਬਰ ਆਫ ਪਾਰਲੀਮੈਂਟ ਅੱਜ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਤਕਰੀਬਨ 6 ਵਜੇ ਲੇਟ ਹੋ ਗਏ ਆ ਮਿਲਦੇ ਆ ਉਹਨਾਂ ਨੂੰ ਜਿਹਦੇ ਚ ਅਸੀਂ ਡਿਮਾਂਡ ਰੱਖੀ ਏ ਕਾਫੀ ਚੀਜ਼ਾਂ ਅਸੀਂ ਮੈਮੋਰੰਡਮ ਤਿਆਰ ਰੱਖਿਆ ਏ ਕਿ ਐਵੇਂ ਢੀੜਾ ਮਾਰਨ ਦਾ ਗਵਰਨਰ ਸਾਹਿਬ ਢੀੜਾ ਮਾਰ ਕੇ ਕਿਸ਼ਤੀ ਤੇ ਚੜ ਗਏ ਮਾਨਸਾ ਬਾਗੇ ਉਹ 4-5 ਸਵਾਰੀਆਂ ਢੋਹ ਲੈਂਦੀ ਉਹਨੋਂ ਤੱਕ ਬੰਦਿਆਂ ਨੂੰ ਕੱਢ ਲੈਂਦੀ ਉਹਦਾ ਕੋਈ ਫਾਇਦਾ ਨਹੀਂ ਤੁਸੀਂ ਦੇਖ ਹੀ ਰਹੇ ਹੋ ਸਾਡੇ ਵਾਸਤੇ ਰਾਹਤ ਪੈਕੇਜ ਕੀ ਹੈ ਪਸ਼ੂ ਰੁੜ ਗਏ ਸਾਡੇ ਮਰ ਗਏ ਕੈਜ਼ੁਐਲਟੀਜ਼ ਹੋ ਗਿਆ ਬੰਦੇ ਮਰ ਗਏ ਬੱਚੇ ਮਰ ਗਏ ਤਿੰਨ ਬੱਚੇ ਤਾਂ ਲੁਧਿਆਣੇ ਚ ਮਰ ਗਏ ਪਾਣੀ ਦੀ ਮਾਰ ਦੇ ਨਾਲ ਇੱਥੇ ਕਈ ਮਰ ਗਏ ਸੈਂਕੜੇ ਸਾਡੇ ਲੱਖਾਂ ਦੀ ਤਦਾਦ ਚ ਸਾਡੀ ਜ਼ਮੀਨ ਜਿਹੜੀ ਹੈ ਕੋਠੇ ਡਿੱਗ ਪਏ ਪੰਪ ਸਾਡੇ ਰਹਿ ਗਏ ਟਿਊਬਲ ਬਹਿ ਗਏ ਸੋ ਕਾਫੀ ਸਾਡਾ ਨੁਕਸਾਨ ਹੋ ਗਿਆ ਮਕਾਨਾਂ ਦਾ ਘਰਾਂ ਦਾ ਜਿਹਦੇ ਵਿੱਚ ਅਸੀਂ ਡਿਮਾਂਡ ਤੇ ਰੱਖੀ ਹੈ ਕਿ ਘਰ ਦੇ ਲਈ ਪ੍ਰਤੀ ਲੱਖ ਰੁਪਇਆ ਤੁਸੀਂ ਕਮ ਸੇ ਕਮ ਕਿਉਂਕਿ ਕੋਠਾ ਅੱਜ ਕੱਲ ਮਹਿੰਗਾ ਹੀ ਨਹੀਂ ਹੈ ਲੱਖ ਰੁਪਏ ਤੋਂ ਘੱਟ ਨਹੀਂ ਪੈਂਦਾ ਕੁਝ ਪੰਜਾਬ ਦੀ ਸਰਕਾਰ ਦੇਵੇ ਕੁਝ ਸੈਂਟਰ ਸਰਕਾਰ ਦੇਵੇ ਇਹ ਵੀ ਅਸੀਂ 50000 ਪਸ਼ੂ ਦੇ ਬਾਰੇ ਗੱਲ ਕੀਤੀ ਹੈ ਕਿ ਘੱਟੋ ਘੱਟ 50000 ਪਸ਼ੂ ਦਾ ਕਿਉਂਕਿ ਅੱਜ ਕੱਲ ਜੇ ਮੱਝ ਵੀ ਲੈਣੀ ਹੋਵੇ ਤਾਂ ਲੱਖ ਰੁਪਏ ਦੀ ਜਿੱਥੇ ਨੁਕਸਾਨ ਹੋਇਆ ਇਵੇਂ ਹੀ ਸਾਡਾ ਹੈਗਾ ਕਿ ਘੱਟੋ ਘੱਟ ਲੱਖ ਰੁਪਇਆ ਕਿਉਂਕਿ ਲੱਖ ਰੁਪਇਆ ਇਸ ਕਰਕੇ ਨਹੀਂ ਪਹੁੰਚਾਏ 50000 ਨਾਲ ਵੀ ਸਰਦਦੇ ਕਿਉਂਕਿ ਅਜੇ ਪਾਣੀ ਨਹੀਂ ਝੋਨੇ ਦੀ ਫਸਲ ਮਰ ਗਈ ਹੈ ਤੇ ਰੇਤ ਆ ਗਿਆ ਰੇਤ ਚੱਕਣਾ ਵੀ ਹੈ ਉਹ ਜਾ ਕੇ ਨਹੀਂ ਤਾਂ ਤੁਸੀਂ ਉਹਨਾਂ ਨੂੰ ਕੜਕ ਦਾ ਵੀ ਜਿਹੜਾ ਹੈ ਉਹ ਤੁਸੀਂ ਫ੍ਰੀ ਦਿਓ ਜਿਹੜੀ ਅਗਲੀ ਫਸਲ ਵੰਡਣ ਵਾਸਤੇ ਇਹ ਤਾਂ 50 ਸਰਕਾਰ ਕਰ ਸਕਦੀ ਹੈ ਐਵੇਂ ਖੇਤੀਬਾੜੀ ਮੰਤਰੀ ਸਾਹਿਬ ਇੱਧਰ ਟੂਰ ਲਾ ਲੈਣ ਇੱਧਰ ਲਾ ਲੈਣ ਅਫਸਰਾਂ ਨੂੰ ਕੰਮਾਂ ਤੋਂ ਵੀ ਹਟਾ ਦੇਣ ਉਹ ਡਰੋਨ ਦੇ ਰਾਹੀਂ ਕੀ ਡਿੱਗ ਰਿਹਾ ਉਹ ਤੁਹਾਨੂੰ ਪਤਾ ਹੀ ਹੈ ਹੋਰ ਇਹ ਬਾਰੇ ਨਹੀਂ ਮੈਂ ਚਰਚਾ ਕਰਨੀ ਮੈਂ ਤੁਹਾਨੂੰ ਕਿਹਾ ਮੈਂ ਰਾਜਨੀਤੀ ਕਰਨੀ ਆਇਆ ਮੈਂ ਆਪਣਾ ਕੰਮ ਕਰਨਾ ਆਇਆ ਸੋ ਇਹ ਸਾਡੀ ਡਿਮਾਂਡ ਹੈ ਕਿ ਕਮ ਸੇ ਕਮ ਨਰਿੰਦਰ ਮੋਦੀ ਜੀ ਟੈਲੀਫੋਨ ਤੇ ਜਿਹੜੀ ਗੱਲ ਕੀਤੀ ਆ ਰਾਹੁਲ ਗਾਂਧੀ ਨੇ ਵੀ ਡਿਮਾਂਡ ਕੀਤੀ ਹੈ ਕਿ 50 ਹਜ਼ਾਰ ਕਰੋੜ ਰੁਪਏ ਦਾ ਇਮੀਡੀਏਟ ਸੈਂਕਸ਼ਨ ਕਟੋ-ਕਟ ਰੀਲੀਫ ਪੰਜਾਬ ਨੂੰ ਦੇਣਾ ਚਾਹੀਦਾ ਹੈ ਔਰ ਇਹਦੇ ਨਾਲ-ਨਾਲ ਪੰਜਾਬ ਦੀ ਸਰਕਾਰ ਜਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈਲੀਕਾਪਟਰ ਨਾਲ ਆਉਣ ਦੇ ਸ਼ੱਕ ਕਿਉਂਕਿ ਹੈਲੀਕਾਪਟਰ ਤਾਂ ਪੈਸੇਂਜਰ ਹੈਲੀਕਾਪਟਰ ਹੈ ਉਹ ਇਹ ਚ ਪੰਜ ਸਵਾਰੀਆਂ ਬਹਿਦੀਆਂ ਪੰਜ ਕੁਇੰਟਲ ਤੋਂ ਵੱਧ ਰੱਖਦੇ ਤਾਂ ਹੈਲੀਕਾਪਟਰ ਡਿੱਗ ਪੈਂਦਾ ਲੋਕ ਇੰਨਾ ਡਰਾਮਿਆਂ ਤੋਂ ਦੁਖੀ ਹੋ ਗਏ ਮੈਂ ਪਾਣੀ ਚ ਬੜਿਆ ਫਿਰਾਂ ਉਹ ਗੱਲ ਨਹੀਂ ਬਣਨੀ ਮੈਂ ਕੀ ਲੈ ਕੇ ਚੱਲੇ ਆ ਮੈਂ ਕੀ ਦੇ ਕੇ ਆਏ ਮੈਂ ਕਿਸੇ ਦਾ ਜੀਵਨ ਅੱਜ ਦਾ ਰਾਤ ਟਪਾਉਣ ਵਾਸਤੇ ਕੀ ਉਪਰਾਲਾ ਕੀਤਾ ਅੱਜ ਕੱਲ ਲੋਕ ਇਹ ਮਹਿਸੂਸ ਕਰਦੇ ਆ ਸੋ ਸਾਰੀ ਕਾਂਗਰਸ ਪਾਰਟੀ ਨੇ ਅੱਜ ਮਹਿਸੂਸ ਕੀਤਾ ਕਿ ਅਸੀਂ ਪਹਿਲਾਂ ਵੀ ਵਿਚਾਰੇ ਲਾ ਬੈਠੇ ਨਾ ਨਾ ਰੋਜ਼ ਆ ਰੀਆਂ ਮੈਨੂੰ ਰਾਜਕੁਮਾਰ ਰੇਕਾ ਜੀ ਤੁਹਾ ਸਾਡੇ ਡਿਪੀ ਸੀਐਮ ਸੋਨੀ ਸਾਹਿਬ ਸਰਕਾਰੀਆ ਸਾਹਿਬ ਜਨਾਲਾ ਸਾਹਿਬ ਉਹ ਜਲਾ ਸਾਹਿਬ ਕਿੰਨੇ ਦਿਨਾਂ ਦੇ ਲੱਗੇ ਹੋਏ ਜੋ ਵੀ ਆ ਬੈਠੇ ਅਸ਼ੁਨੀ ਜੀ ਸਚੂਨੀ ਬੁਲਾਰਿਆ ਇਹ ਸਾਰੇ ਆਪ ਦੇ ਚੋਂ ਕਰ ਰਹੇ ਪਰ ਹੁਣ ਪਾਰਟਿਕੂਲਰਲੀ ਅਸੀਂ ਆਖਿਆ ਵੀ ਇੰਨਾ ਇੰਨਾ ਯੋਗਦਾਨ ਤਾਂ ਸਾਰਿਆਂ ਨੇ ਆਪਾਂ ਇਹਨਾਂ ਨੇ ਆਪ ਅੱਗੇ ਹੋ ਕੇ ਕਿਹਾ ਹਾਲਾਂਕਿ ਮੈਂ ਪਿੱਛੇ ਸੀ ਆ ਇਸ ਗੱਲ ਦੇ ਪਰ ਇਹਨਾਂ ਨੇ ਅੱਗੇ ਹੋ ਕੇ ਕਿਹਾ ਕਿ ਨਹੀਂ ਇਹ ਤਾਂ ਬੰਦ ਹੈ ਇਹਨਾਂ ਦਾ ਕਰਨਾ ਤੇ ਜੇ ਲੋੜ ਹੋਰ ਪਈ ਤਾਂ ਇਹ ਇੰਨੀ ਅਮਾਊਂਟ ਦਾ ਸਮਾਨ ਅਸੀਂ ਹੋਰ ਇਕੱਠਾ ਦੇਾਂਗੇ ਯਾਨੀ ਕਿ 80 ਲੱਖ ਰੁਪਏ ਦੀ ਅਮਾਊਂਟ ਦਾ ਸਮਾਨ ਦੇਣਾ ਸਾਰਿਆਂ ਨੇ ਉਹ ਕਿਦੋਂ ਦੇਣ ਪਰ ਉਹ ਸਾਰਿਆਂ ਨੇ ਇਹ ਅੱਜ ਇਸ ਗੱਲ ਦਾ ਵਾਅਦਾ ਕੀਤਾ ਸੋ ਮੈਂ ਮੈਨੂੰ ਉਮੀਦ ਹੈ ਕਿ ਅਸੀਂ ਉਸ ਇਸ ਵੱਡੇ ਜਿਹੜਾ ਨੁਕਸਾਨ ਇਦੇ ਵਿੱਚ ਤਿਲਫੁੱਲ ਪੇਟਾ ਕਾਂਗਰਸ ਪਾਰਟੀ ਆ ਦਾ ਯੋਗਦਾਨ ਅਮbaixo ਮੇਟਾ ਕਿਹੜੇ ਕਿਹੜੇ ਮੀਟਿੰਗ ਹੋਈ ਸਾਰੇ ਹਲਕੇ ਆ ਸਾਰੇ ਹਲਕਿਆਂ ਦੀ ਮੀਟਿੰਗ ਹੈ ਪਰ ਜਿੱਥੇ ਨੁਕਸਾਨ ਹੈ ਉਹ ਸਾਡੇ ਦੋ ਹਲਕੇ ਆ ਜਨਾਲਾ ਤੇ ਰਾਜਾ ਸੰਸੀ ਹਜੇ ਤੱਕ ਹਜੇ ਪੱਧਰ ਨਹੀਂ ਪਾਣੀ ਦਾ ਲੈਵਲ ਕਹਿੰਦੇ ਮੈਨੂੰ ਹੁਣੇ ਦੱਸਿਆ ਕਿ ਜਨਾਲੇ ਪਾਣੀ ਦਾ ਜਿਹੜਾ ਪੱਧਰ ਹੈ ਉਹ ਥੋੜਾ ਹੋਰ ਵਧਿਆ ਹੈ ਭੋਲੇਵਾਲ ਭੋਲੇਵਾਲ ਹਾਂਜੀ ਸੋ ਵਧਿਆ ਹੈ ਸਥਿਤੀ ਕੰਟਰੋਲ ਤੋਂ ਹਜੇ ਬਾਹਰ ਹੈ ਜੀ ਲਖੁਜੀ ਰਾਖੋ ਗਾਂਧੀ ਇਸ ਦੇਸ਼ ਨੂੰ ਬਹੁਤ ਪਿਆਰ ਕਰਦੇ ਹੁਣੇ-ਹੁਣੇ ਉਹ ਵਿਹਾਰ ਤੋਂ ਆਏ ਹੈ ਜੰਮੂ ਕਸ਼ਮੀਰ ਵੀ ਹੈ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਆਪਣੀ ਗੱਲ ਚ ਕਿਹਾ ਹੈ ਨਾਲ ਹੀ ਹਿਮਾਚਲ ਦਾ ਵੀ ਔਰ ਪੰਜਾਬ ਦਾ ਵਿਸ਼ੇਸ਼ ਜ਼ਿਕਰ ਕੀਤਾ ਸੋ ਸਾਡੀ ਰਾਸ਼ਟਰਪਤੀ ਦੀ ਚੋਣ ਵੀ ਹੈ 8 ਤਰੀਕ ਨੂੰ ਸੋ ਬਹੁਤ ਸਾਰੇ ਤੇ ਲੇਕਿਨ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਕਨਸਰਨ ਜਾਰੀ ਵੀ ਕੀਤਾ ਲੀਡਰ ਸਾਡਾ ਐਸਾ ਹੀ ਹੈ ਉਹਦਾ ਜਦੋਂ ਜਦੋਂ ਵੀ ਉਹਨੇ 2 ਮਿੰਟ ਮਿਲਨੇ ਆ ਕਿਤੋਂ ਤੇ ਉਹਨੇ 100% ਪੰਜਾਬ ਨਾਲ ਪਿਆਰ ਵੱਖਰਾ ਹੈ ਮੈਨੂੰ ਯਾਦ ਹੈ ਮੈਂ ਪੱਗ ਬੰਨੀ ਬਣਾਈ ਸਿਰ ਤੇ ਰੱਖ ਰਿਆ ਸੀ ਜਿੱਦੇ ਅੰਮ੍ਰਿਤਸਰ ਆਇਓਗੇ ਨਾ ਬੰਨਣੀ ਹੈ ਬਣਾਓ ਮੇਰੇ ਸੋ ਉਹਨੂੰ ਪਿਆਰ ਹੈ ਪੰਜਾਬ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਕਿਵੇਂ ਤਿੰਨ ਦਿਨ ਆ ਕੇ ਸੇਵਾ ਕੀਤੀ ਇੱਥੇ ਮੇਰਾ ਖਿਆਲ ਅਸੀਂ ਅੰਮ੍ਰਿਤਸਰ 'ਚ ਰਹਿ ਕੇ ਨਹੀਂ ਤਿੰਨ ਦਿਨ ਕਦੇ ਸੇਵਾ ਕੀਤੀ ਲਗਾਤਾਰ ਸੋ ਉਹਨੂੰ ਪਿਆਰ ਹੈ ਉਹਨੂੰ ਪੰਜਾਬ ਦੇ ਪ੍ਰਤੀ ਉਹਦਾ ਮੋਹ ਹੈ ਤੇ ਕੰਸਰਨ ਹੈ ਪਤਾ ਨਹੀਂ ਕੀ ਗੱਲ ਹੈ ਇਹ ਫੈਮਿਲੀ ਦਾ ਮੈਂ ਦੇਖਿਆ ਉਹਨਾਂ ਨੇ ਆਪਣੇ ਆਪ ਹੀ ਦਿੱਤੇ ਉਹਨੂੰ ਸਰ ਉਹਦੇ 'ਚ ਇੱਕ ਦੋ ਥਾਵਾਂ ਤੇ ਸਾਡੇ ਬੰਦੇ ਮਿਸਿੰਗ ਹੋ ਗਏ ਉਹ ਸਾਰੀ ਪੰਜਾਬ ਦੇ ਵਿੱਚ ਦੂਜੇ ਜ਼ਿਲ੍ਹਿਆਂ ਨੂੰ ਲਾਇਆ ਦੂਜੇ ਜ਼ਿਲ੍ਹਿਆਂ ਦੇ ਨਾਲ ਕਿ ਦੂਜੇ ਜ਼ਿਲ੍ਹੇ ਜਿੱਥੇ ਹੜ੍ਹ ਨਹੀਂ ਆ ਉਹ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਾਹਤ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇ ਉਹ ਵੀ ਨਾਲ-ਨਾਲ ਚੱਲੇਗਾ ਜਿਹੜੀ ਕਮੇਟੀ ਬਣਾਈ ਹੈ ਆਧਾ ਦੇ ਜ਼ਿਲ੍ਹੇ ਜਿੱਥੇ ਨਹੀਂ ਹੈ ਜਿਵੇਂ ਬਰਨਾਲੇ ਨਹੀਂ ਹੈ ਜਿਵੇਂ ਫਤਿਹਗੜ੍ਹ ਸਾਹਿਬ ਨਹੀਂ ਹੈ ਉੱਥੇ ਫਿਰ ਉਥੋਂ ਦੇ ਲੀਡਰ ਸਹਿਬਾਨ ਇਹਨਾਂ ਨਾਲ ਗੱਲਬਾਤ ਕਰਕੇ ਉਥੋਂ ਰਾਹਤ ਸਮਗਰੀ ਪਹੁੰਚਾਉਂਦੇ ਠੀਕ ਹੈ ਧੰਨਵਾਦ ਥੈਂਕ ਯੂ ਸਰ